ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਗਰ ਭਲਾਈਪੁਰ ਪੂਰਬਾਂ, ਭਲਾਈਪੁਰ ਪੂਰਬਾਂ ਦੇ ਵਿੱਚ ਜੋ ਵੱਡੀ ਗਿਣਤੀ ਵਿੱਚ ਵਿਦਿਆਰਥੀ ਅੱਜ ਸਿੱਖ ਜੀਵਨ ਜਾਚ ਦਾ ਧਾਰਮਿਕ ਪੇਪਰ ਜਿਹੜਾ ਦੇ ਰਹੇ ਨੇ, ਜਿਸ ਪੇਪਰ ਦੇ ਵਿੱਚ ਬੱਚਿਆਂ ਨੂੰ ਛਪਿਆ ਹੋਇਆ ਸਿਲੇਬਸ ਜਿਹੜਾ ਹੈ 15-20 ਦਿਨ ਪਹਿਲਾਂ ਦਿੱਤਾ ਜਾਂਦਾ ਹੈ। ਉਸ ਸਿਲੇਬਸ ਨੂੰ ਪੜ੍ਹਿਆ ਜਾਂਦਾ ਹੈ। ਛਪੇ ਹੋਏ ਸਿਲੇਬਸ ਦੇ ਵਿੱਚੋਂ ਕੁਝ ਸਵਾਲ ਜਿਹੜੇ ਨੇ ਉਹ ਕੁਐਸਚਨ ਪੇਪਰ ਦੇ ਰੂਪ ਵਿੱਚ ਬੱਚਿਆਂ ਨੂੰ ਪਾਏ ਜਾਂਦੇ ਨੇ। ਜਿਵੇਂ ਛੋਟੇ ਬੱਚਿਆਂ ਨੂੰ ਪੰਜ ਬਾਣੀਆਂ ਕਿੱਥੇ ਤੇ ਕਿੰਨੇ ਅੰਗ ਤੇ ਕਿਹੜੇ ਗ੍ਰੰਥ ਦੇ ਵਿੱਚ ਹਨ, ਗੁਰਮੁਖੀ ਅੱਖਰਾਂ ਦੀ 1 ਤੋਂ ਲੈ ਕੇ 100 ਤੱਕ ਗਿਣਤੀ, ਗੁਰਬਾਣੀਆਂ ਕਿੰਨੇ ਅੰਗ ਤੇ ਨੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਜੀਵਨ ਬਾਰੇ ਵਿਸ਼ੇਸ਼ ਸਵਾਲ, ਬਹੁਤ ਛੋਟਾ ਜਿਹਾ ਸਿਲੇਬਸ ਜਿਹੜਾ ਹੈ ਉਹ ਬਣਾ ਕੇ ਦਾਨ ਕੀ ਹੈ, ਕਰਮ ਕੀ ਨੇ ਇਤਿਆਦਿਕ ਛੋਟੇ ਛੋਟੇ ਸਵਾਲ ਬਣਾ ਕੇ ਬੱਚਿਆਂ ਨੂੰ ਦਿੱਤੇ ਜਾਂਦੇ ਨੇ। ਵੱਡਿਆਂ ਬੱਚਿਆਂ ਵਾਸਤੇ ਪੰਜ ਸ਼ਬਦ ਗੁਰਬਾਣੀ ਦੇ ਨੇ, ਕੁਝ ਟੌਪਿਕ ਹਨ ਅਤੇ ਨਵਾਬ ਕਪੂਰ ਸਿੰਘ ਜੀ, ਬੀਬੀ ਭਾਨੀ ਜੀ, ਜੱਸਾ ਸਿੰਘ ਜੀ ਆਹਲੂਵਾਲੀਆ ਅਤੇ ਮਾਤਾ ਖੀਵੀ ਜੀ, ਇਹ ਮਹਾਨ ਇਤਿਹਾਸ ਵਿੱਚੋਂ ਸਾਖੀਆਂ ਅਤੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਬਾਰੇ ਸੰਖੇਪ ਜਾਣਕਾਰੀ, ਚਾਰ ਸਾਹਿਬਜ਼ਾਦਿਆਂ ਦੇ ਬਾਰੇ ਜਾਣਕਾਰੀ ਹੈ। ਤਿੰਨ ਜਿਹੜਾ ਹੈ ਤਰ੍ਹਾਂ ਦਾ ਸਿਲੇਬਸ ਜਿਹੜਾ ਬੱਚਿਆਂ ਨੂੰ ਦਿੱਤਾ ਜਾ ਰਿਹਾ। ਸੋ ਅੱਜ ਬੱਚੇ ਪੇਪਰ ਦੇ ਰਹੇ ਨੇ। ਸਿਮਰਤ, ਦੱਸ ਦਿਓ।
ਹੁਣ ਸੁਣ ਲਓ ਤੁਸੀਂ ਦੂਸਰੀ, ਤੀਸਰੀ, ਚੌਥੀ, ਪੰਜਵੀਂ ਕਲਾਸ ਵਾਲੇ। ਪਹਿਲਾਂ ਤੁਹਾਡਾ ਇੱਦਾਂ ਸੀ, ਦੂਸਰਾ ਪ੍ਰਸ਼ਨ ਤੁਹਾਡਾ ਆਇਆ, ਜਾਪ ਸਾਹਿਬ ਦੀ ਬਾਣੀ ਵਿੱਚ ਕੁੱਲ ਕਿੰਨੇ ਛੰਦ ਹਨ? ਪਹਿਲੇ ਛੇ ਛੰਦਾਂ ਦੇ ਨਾਮ ਲਿਖਣੇ ਤੁਸੀਂ। ਪਹਿਲਾਂ ਲਿਖ ਦੇਣਾ ਹੈ ਟੋਟਲ ਕਿੰਨੇ ਆ, ਫਿਰ ਪਹਿਲੇ ਛੇ ਛੰਦਾਂ ਦੇ ਨਾਮ, ਗੁਰਮੁਖੀ ਅੱਖਰਾਂ ਦੇ ਵਿੱਚ ਗਿਣਤੀ ਲਿਖਣੀ ਤੁਸੀਂ 1 ਤੋਂ ਲੈ ਕੇ 100 ਤੱਕ। ਮੈਥ ਵਾਲੀ ਕਾਊਂਟਿੰਗ ਨਹੀਂ ਲਿਖਣੀ ਹੈਗੀ, ਗੁਰਮੁਖੀ ਅੱਖਰਾਂ 'ਚ ਇੱਕ ਕਿੱਦਾਂ ਬਣਾਈਦਾ, 2, 3, 4, 5, ਸੋ ਔਨ ਜਿੰਨੇ ਹੈਗੇ ਆ, 1 ਤੋਂ ਲੈ ਕੇ 100 ਤੱਕ। ਗੁਰੂ ਨਾਨਕ ਦੇਵ ਜੀ ਨੂੰ ਹੇਠ ਲਿਖੇ ਦੇਸ਼ਾਂ ਵਿੱਚ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਇਹ ਵੀ ਤੁਹਾਨੂੰ ਆਇਆ ਸੀ ਸਵਾਲ ਨਾ ਸਿਲੇਬਸ ਵਿੱਚ। ਇਹਦੇ 'ਚ ਤੁਹਾਨੂੰ ਚਾਰ ਦੇਸ਼ਾਂ ਦੇ ਵਿੱਚ ਪੁੱਛਿਆ, ਚੀਨ 'ਚ ਕੀ ਕਹਿੰਦੇ ਆ ਗੁਰੂ ਸਾਹਿਬ ਜੀ ਨੂੰ, ਮਿਸਰ 'ਚ ਕੀ ਕਹਿੰਦੇ, ਰੂਸ 'ਚ, ਬਗਦਾਦ 'ਚ। ਅਗਲੀ ਤੁਹਾਡੀ ਵਾਰ ਸੀਗੀ ਸਾਹਿਬ ਕੇ ਗੁਣ ਨਾਨਕ ਗਾਵੇ ਤੋਂ ਅਗਲੀਆਂ ਪੰਜ ਪੰਕਤੀਆਂ ਲਿਖਣੀਆਂ ਤੁਸੀਂ, ਠੀਕ ਹੈ। ਅਗਲਾ ਛੇਵਾਂ ਸਵਾਲ ਆ ਤੁਹਾਡਾ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ ਪੰਕਤੀ ਦਾ ਅਰਥ ਸਪਸ਼ਟ ਕਰਨਾ ਆ। ਇਸ ਪੰਕਤੀ ਦਾ ਅਰਥ ਲਿਖਣਾ ਤੁਸੀਂ ਕੀ ਆ। ਰਹਿਰਾਸ ਸਾਹਿਬ ਬਾਰੇ ਆ। ਫਿਰ ਉਸ ਤੋਂ ਬਾਅਦ ਤੁਹਾਡਾ ਸੱਤਵਾਂ ਸਵਾਲ, ਰਹਿਰਾਸ ਸਾਹਿਬ ਬਾਣੀ ਕਦੋਂ ਪੜ੍ਹੀ ਜਾਂਦੀ ਹੈ?
ਅਤੇ ਇਸ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ? ਠੀਕ ਹੈ, ਤੁਸੀਂ ਲਿਖ ਕੇ ਕਿੰਨੇ ਗੁਰੂ ਸਾਹਿਬ ਜੀ ਦੀ ਬਾਣੀ ਦਰਜ ਆ, ਉਹਨਾਂ ਦੇ ਨਾਮ ਲਿਖ ਦੇਣੇ ਆ ਪੰਜਾਂ ਦੇ। ਅੱਠਵਾਂ ਸਵਾਲ ਤੁਹਾਡਾ ਸੀ ਟੌਪਿਕ ਚਾਰ ਸਾਹਿਬਜ਼ਾਦੇ, ਉਹਦੇ ਵਿੱਚੋਂ ਤੁਹਾਨੂੰ ਤਿੰਨ ਸਵਾਲ ਪੁੱਛੇ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਕਿਸ ਨਦੀ ਤੇ ਪਰਿਵਾਰ ਨਾਲੋਂ ਵਿਛੜੇ ਸਨ? ਵਜ਼ੀਰ ਖਾਨ ਕੋਲ ਸਾਹਿਬਜ਼ਾਦਿਆਂ ਨੂੰ ਕਿਸਨੇ ਫੜਾਇਆ ਸੀ? ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਿੱਥੇ ਹੋਇਆ? ਠੀਕ ਹੈ, ਉਹਨਾਂ ਦਾ ਅੰਤਿਮ ਸੰਸਕਾਰ ਕਿੱਥੇ ਕੀਤਾ ਗਿਆ? ਹਾਂਜੀ, ਹਾਂਜੀ। ਇਹ ਪਹਿਲੇ ਗਰੁੱਪ ਵਾਲਿਆਂ ਦਾ, ਠੀਕ ਹੈ। ਆ ਦਿਓ ਸੈਕਿੰਡ। ਤੀਸਰਾ ਵਾਲਾ। ਅੱਗੇ ਦੂਸਰਾ ਗਰੁੱਪ ਆ, ਦੂਸਰੇ ਦਰਜੇ ਵਾਲੇ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 10ਵੀਂ ਵਾਲਿਆਂ ਦਾ। ਤੁਹਾਨੂੰ ਜਿਵੇਂ ਪਹਿਲਾ ਸ਼ਬਦ, ਪੰਜ ਸ਼ਬਦ ਸੀ ਗੁਰਬਾਣੀ ਦੇ, ਪਹਿਲਾ ਸ਼ਬਦ ਨਾਦ ਭ੍ਰਮੇ ਜੈਸੇ ਮਿਰਗਾਏ, ਸ਼ਬਦ ਦੇ ਅਨੁਸਾਰ ਤੁਹਾਡੇ ਕੋਲੋਂ ਤਿੰਨ ਸਵਾਲ ਪੁੱਛੇ ਆ। ਸਾਰਾ ਸ਼ਬਦ ਨਹੀਂ ਲਿਖਣਾ ਤੁਸੀਂ ਨਾਦ ਭ੍ਰਮੇ ਵਾਲਾ, ਉਹਦੇ ਚੋਂ ਤਿੰਨ ਪ੍ਰਸ਼ਨ ਪੁੱਛੇ ਆ ਸ਼ਬਦ ਚੋਂ। ਸ਼ਬਦ ਅਨੁਸਾਰ ਪਸਵਾਰਾ ਦਾ ਕੀ ਅਰਥ ਹੈ? ਤੁਸੀਂ ਪਸਵਾਰਾ ਦਾ ਅਰਥ ਲਿਖ ਦੇਣਾ ਆ। ਕੌਡਾ ਡਾਰਤ ਦਾ ਅਰਥ ਸਪਸ਼ਟ ਕਰਨਾ ਤੇ ਪੰਕਤੀ ਲਿਖਣੀ ਕੌਡਾ ਡਾਰਤ ਵਾਲੀ। ਠੀਕ ਹੈ। ਨਾਮਦੇਵ ਜੀ ਨੇ ਕੀ ਧਿਆਉਣ ਦੀ ਗੱਲ ਕੀਤੀ ਹੈ, ਪੰਕਤੀ ਲਿਖ ਦੇਣੀ ਨਾਮਦੇਵ ਜੀ ਵਾਲੀ ਉਹ, ਤੇ ਨਾਲ ਲਿਖ ਦੇਣਾ ਉਹਨਾਂ ਨੇ ਕੀ ਧਿਆਉਣ ਦੀ ਗੱਲ ਕੀਤੀ ਹੈ, ਇਹਨੂੰ ਸਪਸ਼ਟ ਕਰੋ। ਦੂਸਰਾ ਸ਼ਬਦ ਸੀ ਤੁਹਾਡਾ ਕਹਿਣ ਕਹਾਵਨ ਵਾਲਾ, ਉਹਦੇ ਚੋਂ ਵੀ ਦੋ ਪ੍ਰਸ਼ਨ ਪੁੱਛੇ। ਸ਼ਬਦ ਅਨੁਸਾਰ ਸੇਵਕ ਕਿਸ ਗੇੜ ਵਿੱਚੋਂ ਬਚ ਜਾਂਦਾ ਹੈ? ਸ਼ਬਦ ਅਨੁਸਾਰ ਛੋਡ ਨਾਹੀ ਕਿਛ ਲੇਤੈ ਦਾ ਅਰਥ ਸਪਸ਼ਟ ਕਰਨਾ ਤੁਸੀਂ। ਤੀਸਰਾ ਸ਼ਬਦ ਸੀ ਤੁਹਾਡਾ ਦਿਸ਼ਟ ਬਿਕਾਰੀ ਬੰਧਨ ਬਾਂਧੈ ਹਉ ਤਿਸ ਕੈ ਬਲ ਜਾਈ, ਸ਼ਬਦ ਦੇ ਅਨੁਸਾਰ ਉੱਤਰ ਦੇਣਾ ਆ। ਇਸ ਵਿੱਚ ਵੀ ਤੀਸਰੇ ਸ਼ਬਦ ਚੋਂ ਤਿੰਨ ਪ੍ਰਸ਼ਨ ਪੁੱਛੇ ਤੁਹਾਨੂੰ। ਸ਼ਬਦ ਅਨੁਸਾਰ ਕੀ ਬੋਲਣ ਲਈ ਕਿਹਾ ਗਿਆ ਹੈ ਅਤੇ ਇਸ ਨਾਲ ਕੀ ਪ੍ਰਾਪਤੀ ਹੁੰਦੀ ਹੈ? ਜੀਵਨ ਦੀ ਬਾਜੀ ਕਿਸ ਨੇ ਜਿੱਤੀ ਹੈ? ਪੰਕਤੀ ਲਿਖ ਕੇ ਸਪਸ਼ਟ ਕਰੋ। ਪ੍ਰਭੂ ਕਿਹੜਾ ਤਮਾਸ਼ਾ ਕਰ ਰਿਹਾ ਹੈ? ਸੋ ਜੀਵਿਆ ਜਿਸ ਮਨ ਵਸਿਆ ਸੋਇ, ਸ਼ਬਦ ਦੇ ਅਨੁਸਾਰ ਉੱਤਰ। ਇਹਦੇ ਚੋਂ ਵੀ ਤੁਹਾਨੂੰ ਚੌਥੇ ਸ਼ਬਦ ਚੋਂ ਤਿੰਨ ਪ੍ਰਸ਼ਨ ਆਏ ਆ, ਇਹ ਅਟੈਂਪਟ ਕਰਨੇ ਤੁਸੀਂ। ਪੰਜਵੇਂ ਸ਼ਬਦ ਚੋਂ ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ, ਸ਼ਬਦ ਦੇ ਅਨੁਸਾਰ ਉੱਤਰ ਦਿਓ। ਲਾਸਟ ਪੰਜਵਾਂ ਸ਼ਬਦ ਸੀ ਤੁਹਾਡਾ ਦੂਸਰੇ ਗਰੁੱਪ ਵਾਲਿਆਂ ਦਾ, ਉਹਦੇ ਚੋਂ ਵੀ ਤੁਹਾਨੂੰ ਦੋ ਪ੍ਰਸ਼ਨ ਆਏ ਆ ਸ਼ਬਦ ਦੇ ਵਿੱਚੋਂ ਕਿ ਮਨੁੱਖ ਨੇ ਕੰਮ ਕਿਵੇਂ ਵਿਗਾੜ ਲਿਆ ਹੈ ਤੇ ਹੌਲੀ ਹੌਲੀ ਕਿਸ ਦਾ ਸਮਾਂ ਲੰਘ ਰਿਹਾ ਹੈ।
ਉਸ ਤੋਂ ਬਾਅਦ ਸੀਗਾ ਕਿਸੇ ਇੱਕ ਤੇ ਨੋਟ ਲਿਖਣਾ ਤੁਸੀਂ, ਸੰਤੋਖ ਕੀ ਹੁੰਦਾ ਹੈ, ਉੱਦਮ। ਇਹ ਤੁਹਾਡੀ ਚੋਇਸ ਆ ਕਿ ਤੁਸੀਂ ਸੰਤੋਖ ਤੇ ਲਿਖਣਾ ਜਾਂ ਉੱਦਮ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਟੌਪਿਕ ਤੁਸੀਂ ਕਰਨਾ ਆ। ਫਿਰ ਬੀਬੀ ਭਾਨੀ ਜੀ ਦੀ ਸਾਖੀ ਜਿਹੜੀ ਮਿਲੀ ਸੀ ਤੁਹਾਨੂੰ, ਉਹ ਸਾਖੀ 8-9 ਪੇਜਿਸ ਦੀ ਆ, ਪੂਰੀ ਸਾਖੀ ਨਹੀਂ ਲਿਖਣੀ ਤੁਸੀਂ, ਠੀਕ ਹੈ? ਉਹਦੇ ਚੋਂ ਪ੍ਰਸ਼ਨ ਪੁੱਛੇ ਆ, ਬੀਬੀ ਭਾਨੀ ਜੀ ਦੀ ਸਾਖੀ ਦੇ ਵਿੱਚੋਂ ਛੇ ਪ੍ਰਸ਼ਨ ਪੁੱਛੇ ਗਏ ਤੁਹਾਨੂੰ। ਸਾਖੀ ਅਨੁਸਾਰ ਬੀਬੀ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਕਿਹੜੀ ਅਸੀਸ ਦਿੱਤੀ ਸੀ? ਉਹ ਅਸੀਸ ਤੁਸੀਂ ਪੰਕਤੀਆਂ ਸਮੇਤ ਲਿਖਣੀ ਆ। ਗੁਰੂ ਅਮਰਦਾਸ ਜੀ ਨੇ ਆਪਣੀ ਕਿੰਨੀ ਉਮਰ ਗੁਰੂ ਰਾਮਦਾਸ ਜੀ ਨੂੰ ਦਿੱਤੀ? ਸੂਰਜ ਪ੍ਰਕਾਸ਼ ਵਿੱਚ ਕਿਹੜੀ ਪੰਕਤੀ ਹੈ ਜੋ ਬੀਬੀ ਭਾਨੀ ਜੀ ਲਈ ਉਚਾਰਨ ਕੀਤੀ ਗਈ ਹੈ? ਗੁਰੂ ਅਮਰਦਾਸ ਜੀ ਦੀਆਂ ਦੋ ਬੱਚੀਆਂ ਦੇ ਨਾਮ ਲਿਖੋ। ਗੁਰੂ ਅਰਜਨ ਦੇਵ ਜੀ ਨੇ ਬੀਬੀ ਭਾਨੀ ਜੀ ਦੀ ਯਾਦ ਵਿੱਚ ਕਿਹੜਾ ਖੂਹ ਲਗਵਾਇਆ? ਉਸ ਖੂਹ ਦਾ ਨਾਮ ਲਿਖਣਾ ਤੁਸੀਂ। ਉਸ ਤੋਂ ਬਾਅਦ ਤੁਹਾਡੀ ਸੀਗੀ ਸਾਖੀ ਨਵਾਬ ਕਪੂਰ ਸਿੰਘ ਜੀ, ਉਹਨਾਂ ਦੇ ਅਨੁਸਾਰ ਤੁਹਾਡੇ ਕੋਲੋਂ ਛੇ ਪ੍ਰਸ਼ਨ ਪੁੱਛੇ ਆ। ਲੇਪਨ ਗ੍ਰਿਫਨ ਨੇ ਨਵਾਬ ਕਪੂਰ ਸਿੰਘ ਜੀ ਬਾਰੇ ਕੀ ਲਿਖਿਆ ਹੈ ਸਾਖੀ ਦੇ ਵਿੱਚ? ਨਵਾਬ ਕਪੂਰ ਸਿੰਘ ਜੀ ਨੇ ਸਰਬੱਤ ਖਾਲਸੇ ਨੂੰ ਕਿਹੜੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੈ? ਫੈਜ਼ਾਪੁਰ ਸ਼ਹਿਰ ਕਿਸਨੇ ਵਸਾਇਆ? ਨਵਾਬ ਕਪੂਰ ਸਿੰਘ ਵੇਲੇ ਉਹ ਕਿਹੜਾ ਲਾਂਗਰੀ ਸੀ ਜਿਸ ਦੇ ਹੱਥਾਂ ਵਿੱਚ ਬਹੁਤ ਬਰਕਤ ਸੀ? ਹਰੇਕ ਜਥੇ ਵਿੱਚ ਤਕਰੀਬਨ ਕਿੰਨੇ ਸਿੱਖ ਸਨ? ਨਵਾਬ ਕਪੂਰ ਸਿੰਘ ਕਿਸ ਤਰ੍ਹਾਂ ਦੇ ਆਗੂ ਸਨ? ਉਸ ਤੋਂ ਬਾਅਦ ਸੀ ਚਾਰ ਸਾਹਿਬਜ਼ਾਦੇ। ਸਾਖੀਆਂ ਤੁਸੀਂ ਪੂਰੀਆਂ ਨਹੀਂ ਲਿਖਣੀਆਂ, ਨਵਾਬ ਕਪੂਰ ਸਿੰਘ ਜੀ ਵਾਲੀ ਵੀ, ਬੀਬੀ ਭਾਨੀ ਜੀ ਵਾਲੀ ਵੀ। ਇਹਦੇ ਚੋਂ ਪ੍ਰਸ਼ਨ ਜਿਹੜੇ ਪੁੱਛੇ, ਉਹਨਾਂ ਦਾ ਇੱਕ ਇੱਕ ਲਾਈਨ ਚ ਆਨਸਰ ਦੇਣਾ ਸਿਰਫ। ਚਾਰ ਸਾਹਿਬਜ਼ਾਦਿਆਂ ਵਾਲਾ ਟੌਪਿਕ ਆ, ਉਹਦੇ ਵਿੱਚੋਂ ਤਿੰਨ ਸਵਾਲ ਆਏ ਤੁਹਾਨੂੰ। ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਨਾਮ ਲਿਖੋ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਰਾਤ ਕਿਸ ਦੀ ਝੌਂਪੜੀ ਦੇ ਵਿੱਚ ਰੁਕੇ? ਜਿਸ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜਗ੍ਹਾ ਖਰੀਦੀ ਸੀ, ਉਹਨਾਂ ਦਾ ਨਾਮ ਲਿਖਣਾ ਤੁਸੀਂ। ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਤਰਨਾ ਦਲ ਦੇ ਜਥੇਦਾਰਾਂ ਦੇ ਨਾਮ ਲਿਖਣੇ ਆ ਤੁਸੀਂ, ਕਿੰਨੇ ਜਥੇਦਾਰ ਸੀਗੇ ਹੁਣ ਤੱਕ ਹੋਏ, ਉਹਨਾਂ ਸਾਰਿਆਂ ਦੇ ਨਾਮ। ਤਰਨਾ ਦਲ ਦੇ 16ਵੇਂ ਜਰਨੈਲ ਜਥੇਦਾਰ ਸਿੰਘ ਕੌਣ ਹਨ, ਉਹਨਾਂ ਦਾ ਨਾਮ। ਗੁਰੂ ਗੋਬਿੰਦ ਸਿੰਘ ਜੀ ਦੇ ਅਨੰਨ ਸੇਵਕ ਬ੍ਰਹਮ ਗਿਆਨੀ ਸੂਰਵੀਰ ਯੋਧੇ ਕੌਣ ਸਨ, ਉਹਨਾਂ ਦਾ ਨਾਮ ਲਿਖੋ। ਲਾਸਟ ਤੁਹਾਡਾ ਬਾਬਾ ਗੁਰਮੁਖ ਸਿੰਘ ਜੀ ਦਾ ਜੀਵਨ, ਉਹਦੇ ਵਿੱਚੋਂ ਵੀ ਤਿੰਨ ਪ੍ਰਸ਼ਨ ਆਏ ਆ। ਬਾਬਾ ਗੁਰਮੁਖ ਸਿੰਘ ਜੀ ਕਿਹੋ ਜਿਹੇ ਸੁਭਾਅ ਦੇ ਮਾਲਕ ਸਨ? ਬਾਬਾ ਬਕਾਲਾ ਸਾਹਿਬ ਸਰੋਵਰ ਢਾਬਸਰ ਦੀ ਕਾਰ ਸੇਵਾ ਕਿਸਨੇ ਆਰੰਭ ਕਰਵਾਈ? ਬਾਬਾ ਗੁਰਮੁਖ ਸਿੰਘ ਜੀ ਤਰਨਾ ਦਲ ਦੇ ਕਿੰਨਵੇਂ ਮੁਖੀ ਸਨ ਅਤੇ ਕਦੋਂ ਅਕਾਲ ਚਲਾਣਾ ਕਰ ਗਏ? ਇਹ ਦੂਸਰੇ ਦਰਜੇ ਵਾਲਿਆਂ ਦਾ ਸੀਗਾ ਪ੍ਰਸ਼ਨ।
ਮਿਲ ਗਿਆ ਤੁਹਾਨੂੰ? ਤੀਸਰੇ ਵਾਲਿਆਂ ਦਾ ਸੇਮ ਇਸੇ ਤਰ੍ਹਾਂ ਹੀ ਆ, ਠੀਕ ਹੈ। ਸਾਖੀਆਂ ਦੇ ਵਿੱਚੋਂ ਪ੍ਰਸ਼ਨ ਆਏ ਹੋਣੇ ਆ ਤੁਹਾਨੂੰ, ਪੰਜ ਸ਼ਬਦ ਆ, ਪੰਜ ਸ਼ਬਦਾਂ ਦੇ ਵਿੱਚੋਂ ਪ੍ਰਸ਼ਨ ਪੁੱਛੇ ਆ, ਉਹ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਤੇ ਟੌਪਿਕ ਜਿਹੜੇ ਤੁਹਾਨੂੰ 18 ਸਿੱਧੀਆਂ ਜਿਹੜੀਆਂ ਆਈਆਂ, ਉਹ ਸਾਰੀਆਂ ਅਟੈਂਪਟ ਕਰਨੀਆਂ ਤੁਸੀਂ।
ਬੇਟੇ, ਲਿਖਾਈ ਸਾਫ਼ ਕਰਿਓ ਸਾਰੇ ਹੀ। ਸੁਣਾਉਣ ਵਾਲੇ ਨਹੀਂ ਆਏ ਬੱਚੇ? ਕਿੰਨੇ ਬੱਚੇ ਸੁਣਾਉਣ ਵਾਲੇ? ਦੋ। 30 ਨੰਬਰ ਬੇਟੇ ਲਿਖਾਈ ਦੇ ਵਿੱਚ, ਜੋ ਤੁਸੀਂ ਗੁਰਮੁਖੀ ਅੱਖਰਾਂ ਦੀ ਗਿਣਤੀ ਲਿਖਣੀ ਨਾ, ਉਹਦੇ 30 ਨੰਬਰ ਜੇ ਇੱਕੇ ਸਵਾਲ ਦੇ ਹੀ। ਜਿਹੜਾ ਸਾਫ਼ ਲਿਖੇਗਾ ਉਹਨੂੰ 35, ਨਹੀਂ ਤੇ 30 ਨੰਬਰ ਉਹਦੇ ਹੈਗੇ ਜੀ।
ਹਾਂਜੀ, ਸ਼ਬਦ ਨਹੀਂ ਲਿਖਣਾ, ਇਹਦੇ ਅਨੁਸਾਰ ਪ੍ਰਸ਼ਨ ਪੁੱਛਿਆ ਕਿ ਸ਼ਬਦ ਅਨੁਸਾਰ ਸਹੀ ਗਿਣਤੀ ਦੇ ਅਰਥ।
ਨਹੀਂ ਨਹੀਂ।
ਪੰਜ ਸੁਣੋ, ਸੁਣੋ, ਆਨਲਾਈਨ ਸੁਣੋ ਤੁਸੀਂ, ਇਹਦਾ ਨਾਲ ਹੀ ਸੁਣ ਲਓ, ਉੱਤੇ ਪੜੋ। ਬੇਟੇ ਆਓ, ਜਿੱਦਾਂ ਸੁਣਾਉਣਾ ਆ ਜਾਓ। ਉੱਥੇ ਲੈਣ ਲਵਾ ਲਓ। ਪਿੱਛੇ ਪਿੱਛੇ ਹੋਰ ਪਿੱਛੇ। ਇਹ ਇੱਥੇ। ਸੁਣੋ ਨਾ ਤੁਹਾਨੂੰ।
ਵਾਹ, ਤੁਹਾਡੇ ਜੋਤ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਲਾਸ ਤੁਹਾਡੀ?
ਇਹ ਪਹਿਲੀ।
ਪਹਿਲੀ ਕਲਾਸ। ਪੰਜਾਂ ਪਿਆਰਿਆਂ ਦੇ ਨਾਮ ਸੁਣਾਓਗੇ?
ਪੰਜਾਂ ਪਿਆਰਿਆਂ ਦੇ ਨਾਮ।
ਹਾਂਜੀ। ਹੱਥ ਜੋੜ ਕੇ ਸੁਣਾਓ ਪਹਿਲਾਂ। ਹੱਥ ਜੋੜ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦਾ ਨਾਮ ਸੁਣਾਓ।
ਉਹ ਨਹੀਂ ਆਉਂਦੇ।
ਹਾਂਜੀ?
ਉਹ ਨਹੀਂ ਆਉਂਦੇ।
ਬਾਬਾ ਅਜੀਤ ਸਿੰਘ ਜੀ, ਬੋਲੋ।
ਬਾਬਾ ਅਜੀਤ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਹਾਂਜੀ। ਦਸਾਂ ਗੁਰੂ ਸਾਹਿਬਾਨਾਂ ਦਾ ਨਾਮ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹਾਂ ਜੀ ਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਪੰਜਾਂ ਕਕਾਰਾਂ ਦੇ ਨਾਮ ਆਉਂਦੇ? ਸੁਣਾਓ।
ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ।
ਵੈਰੀ ਗੁੱਡ, ਬਹੁਤ ਵਧੀਆ। ਚਲੋ ਬੇਟੇ, ਉਧਰ ਚਲ ਜਾਓ, ਉੱਥੇ ਬੈਠ ਜਾਓ। ਤੁਹਾਡਾ ਕੀ ਨਾਮ ਹੈ?
ਜਸਲੀਨ ਕੌਰ।
ਫਤਿਹ ਬੁਲਾਓ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ, ਹੱਥ ਜੋੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪੰਜਾਂ ਪਿਆਰਿਆਂ ਦੇ ਨਾਮ ਆਉਂਦੇ ਤੁਹਾਨੂੰ? ਸੁਣਾਓ ਫਿਰ।
ਪੰਜਾ ਪਿਆਰਾ ਤੇਰਾ।
ਉੱਚੀ ਬੋਲੋ।
ਪੰਜਾ ਪਿਆਰਾ ਤੇਰਾ।
ਹਾਂਜੀ, ਭਾਈ ਦਇਆ ਸਿੰਘ ਜੀ।
ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਕਰਮ ਸਿੰਘ ਜੀ।
ਭਾਈ ਹਿੰਮਤ ਸਿੰਘ ਜੀ।
ਭਾਈ ਹਿੰਮਤ ਸਿੰਘ ਜੀ।
ਭਾਈ ਮੋਹਕਮ ਸਿੰਘ ਜੀ।
ਭਾਈ ਗੋਬਿੰਦ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ?
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਅਜੀਤ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਖੜਕ ਸਿੰਘ ਜੀ।
ਜ਼ੋਰਾਵਰ ਸਿੰਘ ਜੀ, ਉੱਚੀ ਬੋਲੋ ਬੇਟੇ।
ਬਾਬਾ ਖੜਕ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ ਬੇਟੇ ਜੀ। ਤੁਹਾਡਾ ਕੀ ਨਾਮ ਜੀ?
ਜੈਵੀਰ ਸਿੰਘ।
ਉੱਚੀ ਬੋਲੋ।
ਜੈਵੀਰ ਸਿੰਘ।
ਜੈਵੀਰ ਸਿੰਘ, ਕਲਾਸ ਕਿਹੜੀ ਆ?
ਫਸਟ।
ਫਸਟ ਕਲਾਸ। ਕੀ ਸੁਣਾਓਗੇ?
ਚਾਰ ਸਾਹਿਬਜ਼ਾਦਿਆਂ ਦੇ ਨਾਂ।
ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਆਉਂਦੇ ਆ? ਸੁਣਾਓ ਫਿਰ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਦਸਾਂ ਪਾਤਸ਼ਾਹੀਆਂ ਦੀ ਜੋਤ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ। ਪੰਜ ਪਿਆਰਿਆਂ ਦੇ ਨਾਮ ਸੁਣਾਓ।
ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ।
ਭਾਈ ਧਰਮ ਸਿੰਘ। ਭਾਈ ਸਾਹਿਬ ਸਿੰਘ ਜੀ ਤੱਕ ਹੈ, ਠੀਕ ਹੈ।
ਭਾਈ ਸਾਹਿਬ ਸਿੰਘ।
ਹੁਣ ਤੁਸੀਂ ਸੁਣਾਓ ਪੰਜ ਬਾਣੀਆਂ ਦੇ ਨਾਮ।
ਪੰਜ ਬਾਣੀਆਂ ਦੇ? ਜਪਜੀ ਸਾਹਿਬ।
ਹਾਂਜੀ।
ਜਾਪ ਸਾਹਿਬ।
ਬਹੁਤ ਵਧੀਆ। ਅੱਗੇ?
ਤਪ ਸਵਈਏ।
ਹਾਂਜੀ।
ਆਨੰਦ ਸਾਹਿਬ।
ਚੌਪਈ ਸਾਹਿਬ।
ਚੌਪਈ ਸਾਹਿਬ, ਆਨੰਦ ਸਾਹਿਬ।
ਬਹੁਤ ਵਧੀਆ। ਪੰਜ ਕਕਾਰਾਂ ਦੇ ਨਾਮ ਸੁਣਾਓ।
ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਿਰਪਾਨ, ਕੱਕਾ ਕਛਹਿਰਾ।
ਠੀਕ ਹੈ। ਹੋਰ ਕੀ ਆਉਂਦਾ ਤੁਹਾਨੂੰ? ਮੂਲ ਮੰਤਰ ਦਾ ਪਾਠ ਸੁਣਾ ਦਿਓ।
ਇੱਕ ਓੰਕਾਰ ਸਤਿਨਾਮ।
ਇੱਕ ਓੰਕਾਰ ਕਹਿਣਾ, ਠੀਕ ਹੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੱਤੀ ਤਵੀ ਤੇ ਕਿਹੜੇ ਗੁਰੂ ਜੀ ਬੈਠੇ ਸੀ?
ਸ਼੍ਰੀ ਗੁਰੂ ਅੰਗਦ ਦੇਵ ਜੀ।
ਨਹੀਂ, ਫੇਰ ਯਾਦ ਕਰੋ। ਪੰਜਵੇਂ ਗੁਰੂ?
ਗੁਰੂ ਅਰਜਨ ਦੇਵ ਜੀ।
ਹਾਂ, ਠੀਕ ਹੈ, ਬਹੁਤ ਵਧੀਆ। ਫਤਿਹ ਬੁਲਾ ਦਿਓ ਹੁਣ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਸੋ ਇਹ ਵਿਦਿਆਰਥੀ ਸੀ ਛੋਟੀਆਂ ਕਲਾਸਾਂ ਦੇ, ਜਿਨ੍ਹਾਂ ਨੇ ਸੁਣਾ ਕੇ ਸਾਨੂੰ ਜਾਣਕਾਰੀ ਦੱਸੀ ਹੈ। ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਬਾਣੀਆਂ, ਪੰਜ ਕਕਾਰਾਂ ਦੇ ਨਾਮ ਜਿਹੜੇ ਉਹ ਸਾਡੇ ਨਾਲ ਸਾਂਝੇ ਕੀਤੇ ਹਨ। ਮੂਲ ਮੰਤਰ ਦਾ ਪਾਠ ਵੀ ਸੁਣਾਇਆ। ਸੋ ਹੁਣ ਜਿਹੜਾ ਲਿਖਤੀ ਪੇਪਰ ਹੈ, ਇਹ ਲਗਾਤਾਰ ਚੱਲ ਰਿਹਾ। ਸੁਣਾਉਣ ਵਾਲੇ ਬੱਚੇ ਜਿਨ੍ਹਾਂ ਨੂੰ ਆਪਾਂ ਸੁਣ ਲਿਆ, ਹੁਣ ਉਹਨਾਂ ਦੇ ਨਾਮ ਲਿਖ ਕੇ ਦੁਬਾਰਾ ਸੁਣ ਕੇ ਉਹਨਾਂ ਦੀ ਜਿਹੜੇ ਨੰਬਰ ਉਹਨਾਂ ਨੂੰ ਦਿੱਤੇ ਜਾਣਗੇ, ਪਹਿਲਾ, ਦੂਜਾ, ਤੀਜਾ ਜਿਸ ਤਰ੍ਹਾਂ ਵੀ ਹੈ। ਟਰਾਫੀਆਂ ਸਾਰਿਆਂ ਬੱਚਿਆਂ ਨੂੰ ਮਿਲਣੀਆਂ ਨੇ। ਜਿੰਨੇ ਵੀ ਬੱਚੇ ਭਾਗ ਲੈ ਰਹੇ ਨੇ, ਸਾਰਿਆਂ ਨੂੰ ਜਿਹੜਾ ਉਹ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਜਾਣਾ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ।